ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਜੀ ਸਵੇਰ ਦਾ ਟਾਈਮ, ਬਾਰਾਂ ਵਜੇ ਤੋਂ ਬਾਅਦ ਦਾ ਟਾਈਮ ਹੈ ਇਹ। ਤੇ ਮੈਂ ਸਾਰਾ ਕੰਮ ਧੰਦਾ ਕਰ ਲਿਆ ਸੀ ਤੇ ਮੈਂ ਮੈਂ ਟੂਟੀ ਉਡੀਕ ਰਹੀ ਸੀ। ਮੈਂ ਕਿਹਾ ਟੂਟੀ ਆ ਜੇ ਤਾਂ ਮੈਂ ਪਸ਼ੂਆਂ ਨੂੰ ਨਵਾ ਦਾਂ। ਲਓ ਜੀ, ਮੈਂ ਉਡੀਕ ਉਡੀਕ ਕੇ ਫਿਰ ਮੈਂ ਕਿਹਾ ਅੱਜ ਤਾਂ ਪਸ਼ੂਆਂ ਨੂੰ ਨਵਾਉਣਾ ਹੀ ਆ, ਮੈਂ ਕਿਹਾ ਫੇਰ ਹੀ ਨਹਾਉਂਗੀ। ਅਤੇ ਫਿਰ ਸਾਢੇ ਕੁ ਬਾਰਾਂ ਵਜੇ ਟੂਟੀ ਆ ਗਈ ਸੀ। ਅਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਨਵਾ ਹੀ ਦੇਵਾਂ ਪਸ਼ੂਆਂ ਨੂੰ, ਕਿਉਂ ਰੇਤੇ 'ਚ ਬਹਿੰਦੇ ਆ ਜੀ, ਫਿਰ ਉੱਤੇ ਨਾ ਉਹ ਪੂਛਾਂ ਨਾਲ ਰੇਤਾ ਹੀ ਪਾਈ ਜਾਂਦੇ ਆ। ਗਾਈਆਂ ਦੇ ਤਾਂ ਬਾਹਲਾ ਰੇਤਾ ਨਿਕਲਿਆ, ਬਹੁਤ ਜ਼ਿਆਦਾ ਰੇਤਾ ਨਿਕਲਿਆ। ਲਓ ਜੀ, ਆਹ ਤਾਂ ਜਸ਼ਨ ਦੇ ਡੈਡੀ ਨੇ ਨਵਾਤੀ ਸੀਗੀ ਅਤੇ ਆਹ ਦੋ ਰਹਿ ਗਈਆਂ ਸੀ, ਇੱਕ ਮੈਂ ਨਵਾ ਰਹੀ, ਇੱਕ ਇਹਨਾਂ ਨੇ ਨਵਾਤੀ ਸੀ। ਮੁੜ ਕੇ ਮੈਨੂੰ ਆਖਦੇ, ਕਹਿੰਦੇ ਤੂੰ ਨਵਾ। ਮੈਂ ਕਿਹਾ ਠੀਕ ਆ, ਲਿਆਓ ਫੜਾਓ। ਆਹ ਦੇਖੋ, ਇੰਨਾ ਬੁਰਾ ਹਾਲ ਸੀ। ਆਹ ਤਾਂ ਸਾ ਇੱਕ ਝੋ ਝੋਟੀ ਹੈ ਜਿਹੜੀ ਆਹ ਵਾਲੀ, ਇੰਨਾ ਖੌਰੂ ਪਾਉਂਦੀ ਆ ਨਾ ਨਹਾਉਣ ਲੱਗੀ ਇਹ, ਜੇ ਤਾਂ ਮੂੰਹ 'ਤੇ ਪਾਣੀ ਪਾਈ ਜਾਵੇ ਅੱਗੇ ਇਹਦੇ, ਫਿਰ ਤਾਂ ਨਹੀਂ, ਫਿਰ ਤਾਂ ਖੜ੍ਹੀ ਰਹਿੰਦੀ ਆ। ਜਦੋਂ ਬੁਰਸ਼ ਵਰਸ਼ ਜਾਂ ਢੂਹੀ 'ਤੇ ਮਾਰਨ ਲੱਗ ਜਾਂਦੇ, ਫਿਰ ਨਾਚ ਕਰਦੀ ਆ ਬਾਹਲੇ, ਪੁੱਛੋ ਹੀ ਨਾ।
ਖੜ ਜਾ, ਖੜ ਜਾ।
ਇਹਨੂੰ ਬਹੁਤ ਔਖਾ ਨਵਾਇਆ। ਸਾਰੇ ਪਸ਼ੂਆਂ ਦੇ ਜਿੰਨਾ ਟਾਈਮ ਇਹ 'ਤੇ ਇਕੱਲੀ 'ਤੇ ਲੱਗ ਗਿਆ। ਬਹੁਤ ਹੋਰ ਹਿਸਾਬ ਦੀ ਆ, ਬਿੰਦਕ ਪਿੱਛੋਂ ਪੈਰ ਧਰ ਲਿਆ ਕਰਨ। ਅਤੇ ਇੱਕ ਆਪਣੀ ਬੇਰੀ ਦਾ ਬੇਰੀ ਦੀਆਂ ਡਾਹਣੀਆਂ ਜਿਹੀਆਂ ਲੌਂਕਦੀਆਂ ਸੀ, ਕਿਤੇ ਮੇਰੇ ਵਾਲ ਅੜ ਜਾਣ, ਕਿਤੇ ਚੁੰਨੀ ਅੜ ਜੇ। ਅਤੇ ਫਿਰ ਅਸੀਂ ਆਖਿਆ ਵੀ ਇੱਧਰ ਇੱਕ ਪਾਸੇ ਜੇ ਨਵਾ ਦੇ, ਵੀ ਚੱਲ ਬਾਣ 'ਚ ਪਾਣੀ ਜਾਈ ਜਾਊਗਾ, ਚਿੱਕੜ ਨਹੀਂ ਹੋਊਗਾ, ਨਹੀਂ ਤਾਂ ਉੱਧਰ ਪਰਾਂ ਹਲਾਂ ਨਾਲ ਬੰਨ੍ਹ ਕੇ ਨਵਾ ਦਿੰਦੇ। ਫਿਰ ਅਸੀਂ ਆਖਿਆ ਉੱਥੇ ਨਾਂਗਾ ਗਾ ਅਤੇ ਫਿਰ ਚਿੱਕੜ ਜਿਹਾ ਹੋ ਜਾਊਗਾ, ਅਤੇ ਤਾਂ ਕਰਕੇ ਫਿਰ ਆਪਾਂ ਇੱਥੇ ਹੀ ਨਵਾਉਣ ਲੱਗ ਗਏ। ਦੇਖ ਬਾਹਲਾ ਨੱਚਦੀ ਹੈ, ਦੇਖੋ ਕੀ ਹਾਲ ਕਰਦੀ ਹੈ।
ਲੈ ਲੈ, ਡਾਂਸ ਹੋਰ ਕਰਦੀ ਐ। ਖੜ ਜਾ,
ਲਓ ਜੀ, ਬਸ ਇਹਨਾਂ ਨੂੰ ਇਹਨਾਂ ਦਾ ਨਵਾਉਣ ਦਾ ਫਿਕਰ ਬਾਹਲਾ ਵੱਡਾ ਸੀਗਾ ਜੀ। ਕਈ ਦਿਨ ਹੋ ਗਏ ਸੀਗੇ ਨਵਾ ਨਵਾਈਆਂ ਨਹੀਂ, ਅਤੇ ਮੈਂ ਕਿਹਾ ਚੱਲ ਨਵਾ ਦਈਏ ਅੱਜ, ਵਧੀਆ ਟੂਟੀ ਆਈ ਜਾਂਦੀ, ਨਾਲੇ ਵਧੀਆ ਕਰੜੀ ਜਿਹੀ ਧੁੱਪ ਸੀਗੀ। ਮੈਂ ਕਿਹਾ ਚੱਲ ਵੀ ਨਵਾ ਨਵਾ ਕੇ ਅਤੇ ਧੁੱਪੇ ਬੰਨ੍ਹ ਦਾਂਗੇ। ਚਲੋ ਜੀ, ਆਪਾਂ ਲੈ ਆਏ ਸੀ ਗਾਂ, ਲਾਸਟ ਇਹੀ ਰਹਿ ਗਈ ਸੀਗੀ ਨਵਾਉਣ ਵਾਲੀ, ਅਤੇ ਲੱਗ ਗਏ ਸੀ ਨਵਾਉਣ।
ਖੜ ਜਾ।
ਇਹ ਤੋਂ ਬਾਅਦ ਜੀ ਜਸ਼ਨ ਦੇ ਡੈਡੀ ਕਹਿੰਦੇ ਕਹਿੰਦੇ ਬੂਟ ਵੀ ਲੈ ਕੇ ਆਉਣੇ ਆ, ਮੈਂ ਮੇਰੇ ਨਾਲ ਚੱਲ ਵੜੀਂ। ਮੈਂ ਕਿਹਾ ਮੈਂ ਕਿਹਾ ਬਿੰਦਕ ਨੂੰ ਚਾਹ ਦਾ ਟਾਈਮ ਹੋ ਜਾਊਗਾ, ਹੁਣ ਕੰਮਾਂ ਕਾਰਾਂ ਦਾ ਟਾਈਮ ਹੋ ਜਾਊਗਾ, ਮੈਂ ਕਿਹਾ ਕੱਲ੍ਹ ਨੂੰ ਲਿਆਵਾਂਗੇ। ਫਿਰ ਉਹਨਾਂ ਨੇ ਸਲਾਹ ਬਣਾ ਲਈ, ਕਹਿੰਦੇ ਨਹੀਂ ਅੱਜ ਹੀ ਲੈ ਆਉਣੇ ਆ ਇਹਦੇ, ਫਿਰ ਫਿਰ ਕੱਲ੍ਹ ਨੂੰ ਕੋਈ ਹੋਰ ਕੰਮ ਹੋ ਜਾਊਗਾ, ਅਤੇ ਫਿਰ ਅਸੀਂ ਚਲੇ ਗਏ। ਲਓ ਜੀ, ਆਪਾਂ ਚੱਲੇ ਆ ਸ਼ਾਪ ਅੱਜ ਜਸ਼ਨ ਦੇ ਡੈਡੀ ਦੇ ਬੂਟ ਲੈਣਾ ਤੇ ਕਹਿੰਦੇ, ਡੈਡੀ ਕਹਿੰਦੇ ਲੈ ਕੇ ਆਉਣੇ ਆ ਤਾਂ ਵੀ ਲੈ ਆਓ, ਕਹਿੰਦੇ ਫਿਰ ਫਿਰ ਤਾਂ ਠਾਣ ਘਰੇ ਪਾਉਣ ਵਾਸਤੇ ਲੈ ਕੇ ਆਉਣੇ ਆ। ਤੇ ਮੈਨੂੰ ਜਸ਼ਨ ਦੇ ਡੈਡੀ ਕਹਿੰਦੇ ਤੂੰ ਨਾਲ ਚੱਲ, ਤੇ ਚੱਲ ਮੈਂ ਕਿਹਾ ਚੱਲ ਵੜਦੀ ਆ। ਤੇ ਇੱਕ ਲੈਣਾ ਇਹਨਾਂ ਨੇ ਕੋਟ। ਕੋਟ ਦਾ ਹੁਣ ਜੇ ਤਾਂ ਇੱਥੇ ਜ਼ਿਆਦਾ ਮਹਿੰਗਾ ਬੱਲਿਆ ਤੇ ਫਿਰ ਤਾਂ ਨਹੀਂ ਲੈਂਦਾ। ਫਿਰ ਡੈਡੀ ਕਹਿੰਦੇ ਵੀ ਜਦੋਂ ਮੈਂ ਉੱਧਰ ਸਰਸੇ ਕੰਨੀ ਗਿਆ, ਕਹਿੰਦਾ ਤੈਨੂੰ ਉੱਧਰੋਂ ਲਿਆ ਦੂੰ, ਉੱਥੋਂ ਸਸਤੇ ਮਿਲਦੇ ਆ। ਤੇ ਹੁਣ ਦੇਖਦੇ ਆ, ਤੇ ਆਪਾਂ ਚੱਲਵਾਂਗੇ ਸਕੂਟਰੀ ਤੇ। ਤੇ ਫੋਨ ਨਹੀਂ ਆਪਾਂ ਲੈ ਕੇ ਜਾਂਦੇ ਨਾਲ ਜੀ, ਉੱਥੇ ਵੀਡੀਓ ਬਣਾਉਣੀ ਨਾ ਹੋਰ ਹੀ ਲੱਗਦੀ ਹੈ, ਸ਼ਰਮ ਜਿਹੀ ਆਉਂਦੀ ਹੈ। ਤੇ ਬਸ ਫਿਰ ਤੁਹਾਨੂੰ ਆ ਕੇ ਦਿਖਾਵਾਂਗੇ ਆਪਾਂ ਵੀ ਕਿਹੜੇ ਬੂਟ ਲੈ ਕੇ ਆਏ, ਕਿਵੇਂ ਕਿੰਨੇ ਕੁ ਦੇ ਲਾਏ। ਠੀਕ ਹੈ, ਤੇ ਇਹਨੂੰ ਨਹੀਂ ਲੈ ਕੇ ਜਾਂਦੇ ਅੱਜ ਅਸੀਂ ਨਾਲ, ਕੱਲ ਸਾਨੂੰ ਨਹੀਂ ਲੈ ਕੇ ਗਿਆ।
ਮੈਂ ਪਾਪੇ ਨਾਲ ਹੀ
ਠੀਕ ਹੈ ਨਾ? ਨਹੀਂ ਲੈ ਕੇ ਜਾਂਦੇ ਤੈਨੂੰ।
ਨਾਲ ਹੀ ਕੇ ਜਾਈ।
ਹੋਰ ਬਸ ਹੁਣ ਆ ਜਾਂਗੇ ਅਸੀਂ, ਤਾਂ ਟਾਈਮ ਲਾਉਂਦੇ ਨਹੀਂ ਉੱਥੇ ਤੋਂ ਬਾਅਦ ਲੈ ਕੇ ਬੂਟ।
ਆ ਰੇ ਮੰਮੀ,
ਨਾ ਪੁੱਤ, ਵਾਹਿਗੁਰੂ,
ਆ ਰੇ,
ਮੈਂ ਚਲਾਵਾਂ?
ਦੇਖ ਸਕਦੇ ਹੋ ਮੰਮਾ।
ਚਲੋ ਜੀ ਚੱਲਦੇ ਆਂ, ਫਿਰ ਆ ਕੇ ਦੱਸਾਂਗੇ ਤੁਹਾਨੂੰ ਕੀ ਕੁਛ ਲਿਆਂਦਾ। ਫਿਰ ਨੀਰਾ ਚਾਰੇ ਦਾ ਵੀ ਟਾਈਮ ਹੋ ਜਾਊਗਾ ਫਿਰ। ਲਓ ਜੀ ਚੱਲੇ ਆਂ ਆਪਾਂ, ਚੁੰਨੀ ਨਹੀਂ ਕੱਢਦੀ ਸਿਰ ਤੇ ਹਵਾ ਨਾਲ। ਲਓ ਜੀ ਜਸ਼ਨ ਦੇ ਡੈਡੀ ਲਿਆਏ ਬੂਟ।
ਮੇਰੇ ਨਾਲ ਦੇ ਆ ਨਾ, ਹਨਾ ਮੰਮੀ?
ਹਾਂ
ਹੂੰ
ਪਹਿਲਾਂ ਆਪਾਂ ਨੂੰ ਆਹੀ ਦਿਖਾਏ ਸੀ ਨਾ ਬਾਪੂ, ਆਹ ਇਹਨਾਂ ਵਾਲੇ।
ਘੈਂਟ ਹੈ।
ਵਧੀਆ, ਇਹ ਬਾਹਰ ਅੰਦਰ ਪਾ ਲਓ, ਜਿਹੜੇ ਪਹਿਲਾਂ ਵਾਲੇ ਲਿਆਂਦੇ ਆ ਉਹ ਘਰੇ ਪਾ ਲੂਗਾ, ਪਹਿਲਾਂ ਵਾਲੇ ਸਿਆਲ ਵਾਲੇ ਉਹ ਪਏ ਜਿਹੜੇ।
ਹੂੰ ਤੇ ਤੂੰ ਮੰਮੀ ਲਿਆਈ ਐ?
ਮੈਂ ਮੈਂ ਕਿਹਾ ਮੈਂ ਗਈ ਤਾਂ ਹੈਗੀ ਆ ਉੱਥੇ ਜਾ ਕੇ ਮੇਰੀ ਸਕੀਮ ਬਣ ਗਈ। ਮੇਰੀਆਂ ਨਾ ਅੱਡੀਆਂ ਜਿਹੀਆਂ ਖਰਾਬ ਹੋਈਆਂ ਪਈਆਂ ਸੀਗੀਆਂ।
ਬੂਟ ਇਹਦੇ ਵੀ ਸੋਹਣੇ ਆ, ਨਾਲੇ ਪੈਸੇ ਘੱਟ ਲੱਗੇ।
ਕਿੰਨੇ ਐ ਇਹ? ਉਹ ਉਹਨਾਂ ਨਾਲ ਦੀ ਲਿਆਈ
ਰਬੜ ਦੇ। ਹੂੰ
ਰਬੜ ਦੇ ਡੈਡੀ, ਕੌਣ ਆਖੂਗਾ ਰਬੜ ਦੇ ਪਸ਼ੂਆਂ 'ਚ ਪਾਉਣ ਨੂੰ।
ਦਿਖਾਈ। ਇਹ ਹੋਰ ਉਹ ਤੇਰੇ ਕੋਲੇ ਕਾਲੀ ਜੀ ਨਹੀਂ?
ਤੈਨੂੰ ਇਹੋ ਜਿਹਾ ਕਲਰ ਦਿੱਤਾ ਨਹੀਂ ਕਿ ਉਹਨਾਂ ਨੇ?
ਉਹ ਦੂਜੇ ਹੈ ਤਾਂ ਇਹ ਜੀ ਸੀਗਾ, ਪਰ ਉਹ ਤੇ ਫਰਾਰੀ ਵਾਲਾ ਲੋਗਿਆ ਬਣਿਆ ਸੀ।
ਚੱਕ ਮੈਂ ਤਾਂ ਆ ਲਿਆਂਦੇ, ਸੋਹਣੇ ਲੱਗਦੇ ਨਾ ਉਰੇ ਕਰੀ ਦੇਖ, ਤੇ ਕੌਣ ਆਖੂਗਾ ਰਬੜ ਦੇ? ਨਹੀਂ ਆਦਾ ਨਾ ਕੋਈ ਆ ਮੁੱਛਾਂ ਜਿਹੀਆਂ ਕੱਟ ਦਾਂਗੇ ਇਹਦੇ ਨਾਲ।
ਹੂੰ ਇਹ ਘਰ ਜਾਣੀ ਆ।
ਨਹੀਂ ਰਾਹਤੀ।
ਇਹ ਨਹੀਂ ਬੁਲੇਟ ਨਾਲ ਬਣਦੇ।
ਲਓ ਜੀ ਮੇਰੇ ਦੋ ਸੌ ਦੇ ਆਏ ਆ, ਡੈਡੀ ਦੇ ਚਾਰ ਸੌ ਦੇ,
ਤੇ ਰੈਡੀ ਦੇ ਛੇ ਸੌ ਦੇ।
ਛੇ ਸੌ ਰੁਪਇਆ ਲੱਗ ਗਿਆ।
ਮੇਰੇ ਇਕੱਲੇ ਦੇ ਇੱਕ ਬੂਟ ਸੱਤ ਸੌ ਦਾ ਹੈ।
ਹੁਣ ਬਾਹਲੇ ਲਾ ਲਏ।
ਚਿੱਟੇ ਹਾਂ
ਕੌਣ?
ਚਿੱਟੇ, ਜਿਹੜੇ ਚਿੱਟੇ ਰਹੇ ਹਨਾ, ਪਤਾ ਹੀ ਹੈ।
ਹਾਂ,
ਲਓ ਜੀ, ਆਪਾਂ ਤਾਂ ਪਾ ਲਾਂਗੇ ਘਰੇ।
ਇਹਨਾਂ ਨਾਲ ਦੇ ਚਾਰ ਸੌ ਦੇ ਤੇਰੇ ਆਉਣੇ ਚਾਹੀਦੇ ਸੀ ਉਹ।
ਨਹੀਂ, ਉਹ ਹੋਰ ਚੀਜ਼ ਹੈ।
ਕੁਆਲਿਟੀ ਵਧੀਆ ਉਹ।
ਇਹ ਕੱਪੜਾ ਉਹ ਬੱਲੇ ਹੀ ਆ, ਕੁਛ ਹੋਰ ਹੀ ਆ ਉਹ। ਲਓ ਜੀ, ਬਸ ਹੁਣ ਨੀਰਾ ਚਾਰਾ ਪਾਉਣੇ ਆ। ਟਾਈਮ ਅੱਜ ਅੱਧਾ ਘੰਟਾ ਲੇਟ ਹੈ।
ਨਹਾ ਕੇ ਪਾ ਲਾ,
ਸੋਹਣਾ ਡੈਡੀ ਇਹਦੇ।
ਹੂੰ
ਨਹਾ ਕੇ ਪਾ ਲਾ। ਐ ਜੀ ਆਪਾਂ ਨੂੰ ਵੀ ਦਿਖਾਏ ਸੀ ਨਾ ਬਾਪੂ।
ਉਹਨਾਂ ਦੀ ਦੁਕਾਨ ਤੇ ਪਤਾ ਨਹੀਂ ਤਾਂ ਕੋਈ ਬੂਟ ਚੱਕ ਕੇ ਲੈ ਗਿਆ।
ਕੀ ਦਾ?
ਹੂੰ।
ਇਕੱਠ ਜਿਹਾ ਵਾਲਾ ਸੀਗਾ ਮਨੀਸ਼ ਦੇ।
ਹੂੰ।
ਕਰੀ ਜਾਂਦੇ ਸੀ ਕਿ ਜਿਹੜੀਆਂ ਬੁੜੀਆਂ ਜਿਹੀਆਂ ਖੜੀਆਂ ਸੀ, ਉਹਨਾਂ ਦਾ ਕੰਮ ਹੀ ਆ। ਪਾ ਕੇ ਦੇਖਾਂ ਜੇ ਮੇਰੇ ਪੈਰ ਸਹੀ ਸਹੀ ਹੋਣਗੇ। ਪੈਰ ਤਾਂ ਸਹੀ ਹੈ।
ਯਾਰ ਕਾਪੀ ਵੀ ਲਿਆਈ ਤੂੰ।
ਲੱਗਦੀ ਹੈ ਨਾ ਰਕਾਬੀ।
ਮੰਮੀ ਬੂਟ ਲਿਆਉਣੇ ਸੀਗੇ, ਇਹਦੇ ਨਾਲ ਦੀਆਂ ਉਹ ਹੈਗੀਆਂ
ਨਹੀਂ,
ਇਹ ਗੋਹੇ ਚ ਪਾਉਣ ਨੂੰ ਲਿਆਂਦੇ ਆ।
ਗੋਹਾ ਕੂੜਾ ਸੁੱਟਣ ਨੂੰ ਲਿਆਂਦੇ ਆ।
ਸਹੀ ਗੱਲ ਹੈ।
ਹੋਰ
ਉਹ ਤਾਂ ਹੈਗੀ ਆ ਬਾਹਰ ਅੰਦਰ ਵਾਲੇ ਤਾਂ।
ਚੱਕ।
ਦੋ ਹੈ ਮੰਮੀ ਕੋਲੇ।
ਇੱਕ ਹੈ।
ਇੱਕ
ਉਹ ਲੀਲੇ ਸੀਗੇ ਤੇਰੇ ਕੋਲ ਹੈ?
ਕਿਹੜੇ ਆ ਪੁੱਤ ਲੀਲੇ?
ਹੈ ਨਹੀਂ।
ਆਹੀ ਹੈ। ਲੱਗਦੇ ਆ ਨਾ ਸੋਹਣੇ ਸੋਹਣੇ। ਧੋਤੇ ਬਾਅਦ ਜੇ ਕੰਮ ਧੰਦਾ ਕਰਕੇ ਦਿਨੇ ਧੋ ਕੇ ਰੱਖਦੇ, ਹੱਥ ਨੇ ਫੇਰ ਵਾਲੇ ਉਹ ਜਿਹੇ ਦੇ ਉਹ ਜਿਹੇ।
ਇਹ ਹੀ ਤੈਨੂੰ ਮੈਂ ਕਹਿੰਦਾ ਯਾਦ ਹੋ।
ਨਹੀਂ, ਆ ਵਧੀਆ। ਉਹ ਦੂਜੇ ਘਰੇ ਲਾ ਲਈ ਬਾਹਰ ਅੰਦਰ ਰੱਖ।
ਅੱਛਾ,
ਉਹ ਹੋਰ ਜੀ ਆ, ਭੈੜੇ ਜਿਹੇ ਲੱਗੇ ਤੇ ਐਵੇਂ
ਪੁਰਾਣੀ ਜਿਹੀ ਰਵਾਜ ਗਿਆ ਉਹ।
ਫਿਰ ਕਾਸ਼ ਤੇ ਦੋ ਸਾਲ ਹੋ ਗਏ ਉਹਨਾਂ ਨੂੰ।
ਆ।
ਤੇ ਹੋਰ ਪੁੱਛ ਲੈ ਹਨਾ, ਦੋ ਸਾਲ ਹੋ ਗਏ ਲੈਂਦੇ, ਜਿਵੇਂ ਲਿਆਂਦੇ ਸੀ ਉਵੇਂ ਹੀ ਪਏ ਆ।
ਫਿਰ ਤੂੰ ਪਾਉਂਦਾ ਤਾਂ ਨਹੀਂ।
ਫਿਰ ਮੈਂ ਕਿਤੇ ਕਿਹੜਾ ਜਾਂਦਾ। ਬਸ ਹੁਣ ਪੈਰ ਤਾਂ ਨਾ ਦੇਖੀ ਜਾਏਗੀ, ਤੂੜੀ ਪਾ ਲਾ।
ਮੈਂ ਜੇ ਪਾਉਣੀ ਆ ਤੂੜੀ, ਕਰਦੀ ਆ ਕੰਮ ਹੋਰ। ਮੈਂ ਕਿਹਾ ਮਾਰਦੀ ਮੈਂ ਕਰਦੀ ਆ ਕੰਮ।
ਪੈਰ ਹੀ ਵੇਖੀ ਜਾਂਦੀ ਹੈ।
ਮੈਂ ਅਜੇ ਵਧੀਆ ਲੱਗਦੀ ਸੋਹਣੀ। ਹੂੰ।
ਹੁਣ ਡੈਡੀ ਇਹਨਾਂ ਨੂੰ ਵੀ ਸਾਂਭ ਕੇ ਰੱਖ ਲੂਗਾ, ਪਾਉਣੇ ਹੈ ਨਹੀਂ ਇਹਨੇ, ਪੱਕੀ ਗਾਰੰਟੀ ਹੈ।
ਨਹੀਂ, ਉਹ ਲਾ ਲੂਗਾ ਘਰੇ ਬਸ ਦੂਜੇ
ਬੂਟ ਉਹ ਵੀ ਸੋਹਣੇ ਆ।
ਹਮ, ਆ ਬਸ।
ਰੱਖੀ ਰੱਖ ਫਿਰ, ਨਹੀਂ ਪਾਉਣੇ ਤਾਂ ਸੋਹਣੇ ਆ ਤਾਂ।
ਲੈ।
ਮੈਂ ਤਾਂ ਪਾ ਲਏ। ਲੋ ਜੀ, ਟਾਈਮ ਸਾਢੇ ਪੰਜ ਦਾ ਹੋ ਗਿਆ ਤੇ ਇੱਧਰ ਮੈਂ ਸਬਜ਼ੀ ਦਿੱਤੀ ਧਰ ਗੈਸ ਤੇ, ਤੇ ਲੇਟ ਹੋ ਗਏ ਸੀ। ਹੁਣ ਤਾਂ ਉਹਦਾ ਸਬਜ਼ੀ ਬਣ ਜੇ ਤਾਂ ਮੈਂ ਆਟਾ ਗੁੰਨ੍ਹਣਾ। ਤੇ ਇੱਧਰ ਆਪਾਂ ਧਰ ਲਿਆ ਜੀ ਦੁੱਧ ਗਰਮ, ਦੁੱਧ ਹੋਈ ਜਾਂਦਾ ਆਪਣਾ ਗਰਮ।
ਬਸ ਦੁੱਧ ਬਾਅਦ ਸਾਂਭ ਕੇ ਤੇ ਫਿਰ ਮੈਂ ਆਟਾ ਗੁੰਨੂੰਗੀ। ਤੇ ਬਸ ਜੀ ਜਸ਼ਨ ਦੇ ਡੈਡੀ ਕਹਿੰਦੇ ਮੇਰੇ ਨਾਲ ਚੱਲ, ਕਹਿੰਦੇ ਬੂਟ ਲਿਆ ਅੱਗੇ, ਤੇ ਉਹੀ ਅੱਧੇ ਘੰਟੇ, ਅੱਧਾ ਪੌਣਾ ਘੰਟਾ ਲੱਗ ਗਿਆ ਸਾਨੂੰ ਉੱਥੇ, ਤੇ ਮਾੜੇ ਮਾੜੇ ਨਾਲ ਲੇਟ ਹੋ ਗਏ। ਤੇ ਫਿਰ ਜਸ਼ਨ ਦੇ ਡੈਡੀ ਮੈਨੂੰ ਕਹਿੰਦੇ, ਕਹਿੰਦੇ ਤੂੰ ਤਾਂ ਨਹੀਂ ਲੈਣੇ? ਮੈਂ ਆਖਿਆ, ਮੈਂ ਕਿਹਾ ਪਸ਼ੂਆਂ 'ਚ ਪਾਉਣ ਵਾਲੇ ਦਵਾ ਦੇ ਚਲੋ ਰਬੜ ਦੇ, ਮੈਨੂੰ ਤਾਂ ਆਏ ਸੀ ਡੇਢ ਕੁ ਸੌ ਦੇ ਆ ਜਾਣਗੇ, ਚੱਲ ਸੌ ਦੇ ਜਾਂ ਡੇਢ ਸੌ ਦੇ ਆ ਜਾਣਗੇ, ਪਰ ਉਹਨਾਂ ਨੇ ਦੋ ਸੌ ਲੈ ਲਿਆ। ਕਹਿੰਦੇ ਵੀ ਪਾਟਦਾ ਨਹੀਂ ਤਲਾ ਇਹਨਾਂ ਦਾ। ਤੇ ਫਿਰ ਤਾਂ ਮੈਂ ਵੀ ਲੈ ਆਈ। ਤੇ ਹੁਣ ਮੈਂ ਜਦੋਂ ਮੈਂ ਲੈ ਆਈ, ਮੈਨੂੰ ਐਂ ਲੱਗੇ ਜਸ਼ਨ ਵੀ ਆਦਾ, ਮੰਮੀ ਤੇਰੇ ਜਾਣ ਦਾ ਫਾਇਦਾ ਤਾਂ ਹੋ ਗਿਆ, ਤਾਂ ਤੇਰਾ ਫਾਇਦਾ ਹੋ ਗਿਆ। ਹੋ ਗਿਆ, ਸਹੀ ਗੱਲ ਹੈ, ਮੇਰੇ ਬੂਟ ਆ ਗਏ। ਲਓ ਜੀ, ਬਸ ਆਪਣਾ ਦੁੱਧ ਬਾਅਦ ਹੋ ਜੇ ਤੱਤਾ ਤੇ ਫਿਰ ਆਪਾਂ ਗੁੰਨ ਲਾਂਗੇ ਆਟਾ। ਕੇਰਾ ਦਾਲ ਪਾਣੀ ਬਣ ਗਿਆ ਨਾ, ਫਿਰ ਟੈਨਸ਼ਨ ਫਰੀ ਜੇ ਹੋ ਜਾਂਗੇ ਵੀ ਹਾਂ ਸਬਜ਼ੀ ਪਾਣੀ ਬਣ ਗਿਆ, ਬਸ ਦੁੱਧ ਬਾਅਦ ਸਾਂਭਤਾ ਤੇ ਫਿਰ ਰੋਟੀ ਰੋਟੀ ਰਹਿ ਜੂਗੀ ਇਕੱਲੀ ਮੇਰੇ ਕੋਲੇ। ਤੇ ਪਾਣੀ ਜਸ਼ਨ ਦੇ ਡੈਡੀ ਪਿਆਈ ਜਾਂਦੇ ਪਸ਼ੂਆਂ ਨੂੰ, ਬਸ ਹੁਣ ਕੇਰਾਂ ਪਿਆ ਦੇਣਗੇ, ਦੁਬਾਰੇ ਹੱਥ ਨੇ ਪਿਆਉਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਹੱਥ ਨੇ ਪੀਂਦੇ ਹੀ ਨਹੀਂ। ਤੇ ਹਜੇ ਤਾਰ ਤੇ ਮੇਰੇ ਕੱਪੜੇ ਪਏ ਆ, ਇਹ ਪੈਣ ਲੱਗੀ ਲਾਉਂਗੀ ਤੇ ਫਿਰ ਬੈਠੀ ਬੈਠੀ ਨਾਲੇ ਤੈਅ ਮਾਰ ਦੂੰਗੀ ਇਹਨਾਂ ਦੀ। ਤੇ ਬਸ ਜੀ ਆਹੀ ਕੰਮਕਾਰ ਚੱਲੀ ਜਾਂਦੇ ਆ ਆਪਣੇ। ਦੁੱਧ ਦਵਾ ਕੇ ਕੰਮ ਕਰਿਆ, ਨੀਰਾ ਲੇਟ ਹੋ ਗਈ ਸੀ, ਪਸ਼ੂਆਂ ਪਸ਼ੂਆਂ ਨੇ ਗੇੜਾ ਬੰਨ੍ਹ ਰੱਖਿਆ ਸੀਗਾ, ਅੱਧਾ ਘੰਟਾ ਲੇਟ ਹੋ ਗਏ ਤੇ ਪਸ਼ੂਆਂ ਨੇ ਨਾ ਆਏ ਖੁਰਬੜ ਕਰਤੀ, ਜਮਾ ਬੁਰਾ ਹਾਲ ਕਰਤਾ। ਤੇ ਬਸ ਜੀ ਜਸ਼ਨਾ ਨਹਾਉਂਦਾ ਆਪਣਾ। ਤੇ ਹੋਰ ਤਾਂ ਬਸ ਕੁਛ ਨਹੀਂ ਜੀ। ਹਾਂ, ਤੇ ਇੱਕ ਗੁਰਪ੍ਰੀਤ ਸਿੰਘ ਨਾਂ ਦੀ I D ਤੇ ਪੁੱਛਦੇ ਸੀਗੇ, ਕਹਿੰਦੇ ਤੁਹਾਡੀ ਮੰਮੀ ਕੰਮ ਕਰਦੇ ਦਿੰਦੇ ਨਹੀਂ। ਮੰਮੀ ਹੈ ਨਹੀਂ ਜੀ ਵੀਰੇ ਇੱਥੇ, ਮੰਮੀ ਨੂੰ ਹੋ ਗਏ ਅੱਜ ਨੌ ਅੱਠ ਦਾ ਅੱਠ ਦਿਨ ਹੋ ਗਏ, ਮੰਮੀ ਗਏ ਆਪਦੇ ਪੇਕੇ ਪਿੰਡ, ਕਿਉਂਕਿ ਮਾਮੀ ਨੇ ਜਾਣਾ ਸੀਗਾ ਵਿਆਹ, ਉਹ ਮਾਮੀ ਦੇ ਭਰਾ ਦਾ ਵਿਆਹ ਸੀਗਾ, ਮਾਮੇ ਦੇ ਸਾਲੇ ਦਾ, ਤੇ ਉਹ ਉੱਧਰ ਗਏ ਸੀਗੇ ਸਾਰੇ, ਤੇ ਉਹਨਾਂ ਦਾ ਗਏ ਆ ਘਰ ਸਾਂਭਣ ਮੰਮੀ। ਤੇ ਤਾਂ ਕਰਕੇ ਮੰਮੀ ਤੁਹਾਨੂੰ ਕ- ਕਈ ਦਿਨ ਹੋ ਗਏ ਬਲੌਗ ਦੇ ਵਿੱਚ ਆਪਣੇ ਦੇ ਵੀਡੀਓ ਦੇ ਵਿੱਚ ਦਿਖਾਈ ਨਹੀਂ ਦੇ ਰਹੇ। ਤੇ ਦੇਖੋ ਹੁਣ ਮੰਮੀ ਸਵੇਰੇ ਤਾਂ ਸ਼ਨੀਵਾਰ ਆ, ਕਹਿ ਨਹੀਂ ਸਕਦੇ ਵੀ ਆਉਣਗੇ ਕਿ ਨਹੀਂ ਸ਼ਨੀਵਾਰ ਨੂੰ, ਤੇ ਨਹੀਂ ਐਤਵਾਰ ਨੂੰ ਸ਼ਾਇਦ ਆ ਜਾਣ। ਤੇ ਬਾਕੀ ਆਪਾਂ ਪੁੱਛਿਆ ਵੀ ਨਹੀਂ ਫੋਨ ਕਰਕੇ ਵੀ, ਨਹੀਂ ਮੰਮੀ ਦਾ ਫੋਨ ਆਇਆ ਕੱਲ੍ਹ ਪਰਸੋਂ ਦਾ ਆਇਆ ਫੋਨ, ਤੇ ਉਹ ਤਾਂ ਆਦੀ ਸਦੀ ਸੀ ਇੱਕ ਦੋ ਦਿਨ ਹੋਰ ਲਾਉਂਗੀ, ਤੇ ਹਜੇ ਤੱਕਰ ਦੇਖੋ ਆ ਨਾ ਹੀ ਇਹ ਤੋਂ ਬਾਅਦ ਮੰਮੀ ਦਾ ਆਇਆ, ਦੋ ਤਿੰਨ ਦਿਨ ਹੋ ਗਏ ਨਾ ਮੈਂ ਲਾਇਆ ਫਿਰ ਮੁੜ ਕੇ। ਤੇ ਚਲੋ ਜੀ ਮਾੜੇ ਮਾੜੇ ਨਾ ਹੋ ਜਾਊਗਾ ਕਵੇਲਾ, ਤੇ ਇਸੇ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਆ ਇੱਥੇ ਐਂਡ। ਮਾਰੇਗਾ ਸਿੱਧੀ ਕਿ ਮਾਰਦਾ ਨਹੀਂ।
ਜਿੱਦੇ ਜਿੱਦੇ ਮਾੜਾ ਮੋਟਾ ਲੇਟ ਹੋ ਜਾਏਗਾ ਨਾ, ਉਹਦੇ ਪ੍ਰਤਿਆਈ ਗੱਲ ਆ, ਉਹਦੇ ਹੀ ਸੀਟੀ ਨਹੀਂ ਮਾਰਦਾ। ਸ਼ਰਤ ਗੱਲ ਹੁੰਦੀ ਆ ਉਹਦੇ। ਮੈਂ ਇਹਨੂੰ ਸੀਟੀ ਮਾਰਦਾ ਜੀ ਕਿ। ਲਓ ਜੀ, ਹੁਣ ਮਾੜਾ ਮੋਟਾ ਕੁੱਟ ਕੱਟ ਕੇ ਆਈ ਆ ਢੱਕਣ ਜਾ ਉਹਦਾ, ਫੇਰ ਸੀਟੀ ਮਾਰੂਗਾ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਕਰਦੇ ਹਾਂ ਵੀਡੀਓ ਦਾ ਇੱਥੇ ਐਂਡ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਕੀ ਕਰਦਾ ਹੈ? ਅੱਛਾ ਹਾਂ, ਮੇਰੇ ਵਾਲੇ ਡੱਬੇ 'ਚ ਪਾ ਦੇਣਾ ਜਿਹੜਾ ਮੇਰੇ ਬੂਟਾਂ ਵਾਲਾ ਹੈ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਜਿਹੜੇ ਜਿਹੜੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਪਹਿਲੀ ਵਾਰ ਜਿਹੜੇ ਵੀਡੀਓ ਦੇਖਦੇ ਆ। ਤੇ ਬਾਕੀ ਵੀਡੀਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।